ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਹਸਪਤਾਲ ਵਿੱਚ ਇੱਕ ਮਰੀਜ਼ ਮੌਤ ਦੇ ਨਾਲ ਲੜ ਰਿਹਾ ਸੀ, ਜਿਸ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ ਤੇ ਸਾਹ ਹਰ ਪਲ ਜਵਾਬ ਦੇ ਰਹੇ ਸੀ। ਉਸ ਦੇ ਕੋਲ ਤੇਜ਼ ਕਦਮਾਂ ਨਾਲ ਤੁਰਦੀ ਹੋਈ ਇੱਕ ਡਾਕਟਰ ਆਉਂਦੀ ਹੈ ਤੇ ਜਦੋਂ ਉਸ ਡਾਕਟਰ ਦੀ ਨਜ਼ਰ ਉਸ ਮਰੀਜ਼ ਤੇ ਪਈ ਤਾਂ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ, ਅੱਖਾਂ ਵਿੱਚ ਹੰਝੂ ਆ ਗਏ ਤੇ ਪੂਰਾ ਸਰੀਰ ਕੰਬਣ ਲੱਗਿਆ। ਸਟ੍ਰੈਚਰ ਤੇ ਪਿਆ ਉਹ ਮਰੀਜ਼ ਕੋਈ ਹੋਰ ਨਹੀਂ, ਉਸ ਦਾ ਤਲਾਕਸ਼ੁਦਾ ਪਤੀ ਸੀ, ਜਿਸ ਨੇ ਕਦੇ ਉਸ ਨੂੰ ਬਹੁਤ ਤੜਫਾਇਆ ਸੀ, ਉਸ ਦੇ ਪੇਟ ਵਿੱਚ ਪਲਦੇ ਬੱਚੇ ਨੂੰ ਵੀ ਮਾਰ ਦਿੱਤਾ ਸੀ। ਉਹ ਔਰਤ ਉਸ ਨੂੰ ਭੁੱਲ ਚੁੱਕੀ ਸੀ। ਪਰ ਅੱਜ ਉਸ ਦਾ ਉਹ ਤਲਾਕਸ਼ੁਦਾ ਪਤੀ ਮੌਤ ਨਾਲ ਜੰਗ ਲੜ ਰਿਹਾ ਸੀ। ਪਰ ਹੁਣ ਉਹ ਇੱਕ ਔਰਤ ਨਹੀਂ ਸੀ, ਉਹ ਇੱਕ ਡਾਕਟਰ ਸੀ, ਜਿਸ ਨੇ ਇਹ ਤੈਅ ਕਰਨਾ ਸੀ ਕਿ ਉਸ ਮਰੀਜ਼ ਦੀ ਜਾਨ ਬਚਾਉਣੀ ਹੈ ਜਾਂ ਆਪਣੇ ਦਰਦ ਦਾ ਹਿਸਾਬ ਬਰਾਬਰ ਕਰਨਾ ਹੈ। ਪਰ ਉਸ ਦਿਨ ਜੋ ਹਸਪਤਾਲ ਵਿੱਚ ਹੋਇਆ, ਉਹ ਦੇਖ ਕੇ ਇਨਸਾਨੀਅਤ ਵੀ ਕੰਬ ਗਈ। ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਦੋਸਤੋ, ਦਿੱਲੀ ਸ਼ਹਿਰ ਦੇ ਵਿੱਚੋਂ ਵਿੱਚ ਬਣੇ ਮਸ਼ਹੂਰ ਨਿੱਜੀ ਹਸਪਤਾਲ ਸਵੇਰਾ ਕੇਅਰ ਸੈਂਟਰ ਵਿੱਚ ਡਾਕਟਰ ਰੂਪਾਲੀ ਸਿੰਘ ਆਪਣੇ ਕੈਬਨ ਵਿੱਚ ਬੈਠੀ ਸੀ। ਸਿਰਫ਼ ਨਾਮ ਨਾਲ ਨਹੀਂ, ਆਪਣੇ ਕੰਮ ਨਾਲ ਜਾਣੀ ਜਾਂਦੀ ਸੀ। ਉਸ ਦਾ ਹਰ ਦਿਨ ਇੱਕ ਮਿਸ਼ਨ ਦੀ ਤਰ੍ਹਾਂ ਹੁੰਦਾ, ਜ਼ਿੰਦਗੀ ਬਚਾਉਣ ਦਾ ਸੰਘਰਸ਼। ਤੇ ਉਸ ਦਿਨ ਵੀ ਉਹੀ ਚੱਲ ਰਿਹਾ ਸੀ, ਜਦੋਂ ਅਚਾਨਕ ਦਰਵਾਜ਼ਾ ਖੁੱਲ੍ਹਿਆ, ਦੋ ਆਦਮੀ ਅੰਦਰ ਭੱਜਦੇ ਹੋਏ ਆਏ। ਪਸੀਨੇ ਨਾਲ ਭਿੱਜੇ ਹੋਏ, ਅੱਖਾਂ ਵਿੱਚ ਡਰ ਤੇ ਬੇਚੈਨੀ। ਹੱਥ ਜੋੜ ਕੇ ਮਿੰਨਤਾਂ ਤਰਲੇ ਕਰਨ ਲੱਗੇ, "ਪਲੀਜ਼ ਡਾਕਟਰ ਸਾਹਿਬਾ, ਬਸ ਇੱਕ ਵਾਰ ਜਲਦੀ ਨਾਲ ਸਾਡੇ ਮਰੀਜ਼ ਨੂੰ ਦੇਖ ਲਵੋ। ਉਹ ਮਰ ਜਾਵੇਗਾ। ਬਹੁਤ ਖੂਨ ਨਿਕਲ ਗਿਆ। ਪਲੀਜ਼ ਬਸ ਇੱਕ ਵਾਰ ਉਸ ਨੂੰ ਦੇਖ ਲਓ।" ਡਾਕਟਰ ਰੂਪਾਲੀ ਨੇ ਆਪਣੀ ਫਾਈਲ ਬੰਦ ਕੀਤੀ ਤੇ ਬਿਨਾਂ ਇੱਕ ਪਲ ਦੀ ਦੇਰੀ ਕੀਤੇ ਆਪਣੀ ਕੁਰਸੀ ਤੋਂ ਉੱਠ ਕੇ ਖੜ੍ਹੀ ਹੋ ਗਈ। ਕੁਝ ਤਾਂ ਸੀ ਇਹਨਾਂ ਆਵਾਜ਼ਾਂ ਵਿੱਚ, ਇੱਕ ਅਜਿਹੀ ਸੱਚਾਈ ਜੋ ਉਸ ਨੂੰ ਖਿੱਚ ਲਿਆਈ। ਜਿਵੇਂ ਹੀ ਉਹ ਐਮਰਜੈਂਸੀ ਵਾਰਡ ਵੱਲ ਮੁੜੀ ਤਾਂ ਸਾਹਮਣੇ ਸਟ੍ਰੈਚਰ ਤੇ ਪਾ ਕੇ ਮਰੀਜ਼ ਨੂੰ ਲਿਆਇਆ ਜਾ ਰਿਹਾ ਸੀ। ਤੇ ਜਿਵੇਂ ਡਾਕਟਰ ਰੂਪਾਲੀ ਨੇ ਉਸ ਨੂੰ ਦੇਖਿਆ ਤਾਂ ਇੱਕ ਪਲ ਲਈ ਸਭ ਕੁਝ ਰੁਕ ਗਿਆ। ਸਮੇਂ ਨੇ ਐਸਾ ਝਟਕਾ ਦਿੱਤਾ, ਦਿਲ ਦੀ ਧੜਕਣ ਰੁਕ ਗਈ, ਅੱਖਾਂ ਉੱਥੇ ਹੀ ਰੁਕ ਗਈਆਂ। ਉਹ ਚਿਹਰਾ ਜਿਸ ਨੂੰ ਉਸ ਨੇ ਜ਼ਿੰਦਗੀ 'ਚੋਂ ਕਦੋਂ ਦਾ ਬਾਹਰ ਕੱਢ ਦਿੱਤਾ ਸੀ, ਉਹ ਚਿਹਰਾ ਸੀ ਰਾਜੇਸ਼ ਵਰਮਾ ਦਾ।
ਹਾਂ, ਡਾਕਟਰ ਰੂਪਾਲੀ ਦਾ ਤਲਾਕਸ਼ੁਦਾ ਪਤੀ। ਸਿਰ ਵਿੱਚੋਂ ਖ਼ੂਨ ਨਿਕਲ ਰਿਹਾ ਸੀ, ਇੱਕ ਹੱਥ ਮੁੜਿਆ ਹੋਇਆ ਸੀ, ਚਿਹਰੇ 'ਤੇ ਜਿਵੇਂ ਮੌਤ ਦੀ ਪਰਛਾਈ ਸੀ। ਡਾਕਟਰ ਰੂਪਾਲੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਤੁਰੰਤ ਆਪਣੇ ਆਪ ਨੂੰ ਸੰਭਾਲਿਆ। ਉਹ ਡਾਕਟਰ ਸੀ, ਜੇ ਉਹ ਟੁੱਟ ਵੀ ਜਾਵੇ ਤਾਂ ਉਹ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੰਦੀ ਸੀ। ਅੱਖਾਂ ਪੂੰਝ ਕੇ ਤੇਜ਼ੀ ਨਾਲ ਬੋਲੀ, "ਆਕਸੀਜਨ ਲਗਾਓ, ਖ਼ੂਨ ਦਾ ਗਰੁੱਪ ਚੈੱਕ ਕਰਵਾਓ, ਜਲਦੀ-ਜਲਦੀ ਸਭ ਕਰੋ, ਇੱਕ ਕਤਰਾ ਖ਼ੂਨ ਦਾ ਹੋਰ ਨਹੀਂ ਨਿਕਲਣਾ ਚਾਹੀਦਾ। ਇਸ ਮਰੀਜ਼ ਦੀ ਜਾਨ ਬਚਾਉਣੀ ਹੈ।" ਸਾਰਾ ਸਟਾਫ਼ ਸਮਝ ਚੁੱਕਿਆ ਸੀ ਕਿ ਮਾਮਲਾ ਗੰਭੀਰ ਹੈ। ਡਾਕਟਰ ਰੂਪਾਲੀ ਇਸ ਵਾਰ ਸਿਰਫ਼ ਡਾਕਟਰ ਨਹੀਂ, ਕੁਝ ਹੋਰ ਵੀ ਹੈ। ਹਰ ਕੋਈ ਜਲਦੀ-ਜਲਦੀ ਆਪਣੇ-ਆਪਣੇ ਕੰਮਾਂ ਵਿੱਚ ਲੱਗ ਗਿਆ। ਆਈ ਸੀ ਯੂ ਤਿਆਰ ਕੀਤਾ ਗਿਆ, ਦਵਾਈਆਂ, ਇੰਜੈਕਸ਼ਨ, ਮਸ਼ੀਨਾਂ ਸਭ ਕੁਝ ਇੱਕ ਪਲ ਦੇ ਵਿੱਚ ਲਗਾ ਦਿੱਤਾ ਗਿਆ। ਤੇ ਰੂਪਾਲੀ ਬੱਸ ਇੱਕ ਪਲ ਦੇਖਦੀ ਰਹੀ, ਉਸ ਚਿਹਰੇ ਨੂੰ ਜੋ ਕਦੇ ਉਸਦੀ ਜ਼ਿੰਦਗੀ ਦਾ ਹਿੱਸਾ ਹੁੰਦਾ ਸੀ, ਜਿਸ ਨੂੰ ਉਸਨੇ ਤੋੜਿਆ ਸੀ, ਰੁਵਾਇਆ ਸੀ, ਇਕੱਲਾ ਛੱਡ ਦਿੱਤਾ ਸੀ। ਪਰ ਅੱਜ ਉਹੀ ਇਨਸਾਨ ਮੌਤ ਨਾਲ ਲੜ ਰਿਹਾ ਸੀ ਅਤੇ ਉਸ ਦੇ ਸਾਹਮਣੇ ਖੜ੍ਹੀ ਸੀ ਇੱਕ ਔਰਤ, ਜਿਸ ਨੇ ਹਾਰ ਨਹੀਂ ਮੰਨੀ ਸੀ। ਉਸ ਸਮੇਂ ਉਹ ਇੱਕ ਡਾਕਟਰ ਨਹੀਂ ਸੀ, ਇੱਕ ਅਧੂਰੀ ਮਾਂ ਵੀ ਸੀ, ਮਜ਼ਬੂਤ ਬੇਟੀ ਸੀ। ਪਰ ਸਵਾਲ ਹੁਣ ਇਹ ਸੀ ਕਿ ਉਹ ਮਰੀਜ਼ ਨੂੰ ਬਚਾ ਰਹੀ ਹੈ ਜਾਂ ਖ਼ੁਦ ਨੂੰ ਵੀ? ਦੋ ਦਿਨ ਤੱਕ ਰਾਜੇਸ਼ ਵਰਮਾ ਬੇਹੋਸ਼ ਰਿਹਾ। ਮਸ਼ੀਨਾਂ ਦੇ ਵਿੱਚ ਦਵਾਈਆਂ ਦੀ ਮਹਿਕ ਤੇ ਆਈ ਸੀ ਯੂ ਦੇ ਵਿੱਚ ਸਿਰਫ਼ ਇੱਕ ਚਿਹਰਾ ਹਰ ਪਲ ਮੌਜੂਦ ਰਿਹਾ, ਡਾਕਟਰ ਰੂਪਾਲੀ ਸਿੰਘ। ਉਹ ਉੱਥੇ ਹਰ ਘੰਟੇ ਬਾਅਦ ਆਉਂਦੀ, ਉਸ ਦੀਆਂ ਰਿਪੋਰਟਾਂ ਦੇਖਦੀ, ਪਰ ਮੂੰਹੋਂ ਕੁਝ ਨਾ ਕਹਿੰਦੀ। ਉਸ ਦੀਆਂ ਅੱਖਾਂ ਵਿੱਚ ਜੋ ਦਰਦ ਸੀ, ਉਹ ਸ਼ਬਦਾਂ ਤੋਂ ਬਹੁਤ ਵੱਡਾ ਸੀ। ਤੀਸਰੇ ਦਿਨ ਰਾਜੇਸ਼ ਵਰਮਾ ਨੇ ਆਪਣੀਆਂ ਅੱਖਾਂ ਹੌਲੇ ਜਿਹੇ ਖੋਲ੍ਹੀਆਂ, ਪਲਕਾਂ ਨੇ ਕੰਬਦੇ ਹੋਏ ਰੌਸ਼ਨੀ ਨੂੰ ਦੇਖਿਆ ਤੇ ਧੁੰਦਲੇ-ਧੁੰਦਲੇ ਛੱਤ ਵੱਲ ਦੇਖਦੇ ਹੋਏ ਉਸ ਚਿਹਰੇ ਨੂੰ ਦੇਖਣ ਲੱਗਿਆ, ਜਿਸ ਨੂੰ ਉਸਨੇ ਕਈ ਸਾਲ ਪਹਿਲਾਂ ਗੁਆ ਦਿੱਤਾ ਸੀ। ਜਦੋਂ ਉਸਦੀ ਨਜ਼ਰ ਰੂਪਾਲੀ 'ਤੇ ਪਈ, ਜੋ ਆਈ ਸੀ ਯੂ ਦੇ ਕੋਨੇ ਵਿੱਚ ਖੜ੍ਹੀ ਸੀ, ਤਾਂ ਉਸਦੇ ਸਾਹ ਰੁਕ ਗਏ। ਕੁਝ ਪਲ ਬੱਸ ਦੇਖਦਾ ਰਿਹਾ, ਫਿਰ ਹੌਲੀ-ਹੌਲੀ ਕੰਬਦੀ ਹੋਈ ਆਵਾਜ਼ ਨਿਕਲੀ, "ਰੂਪਾਲੀ, ਤੂੰ?" ਡਾਕਟਰ ਰੂਪਾਲੀ ਨੇ ਉਸ ਵੱਲ ਵੇਖਿਆ, ਬਿਲਕੁਲ ਸ਼ਾਂਤ ਚਿਹਰਾ, ਪਰ ਅੱਖਾਂ ਵਿੱਚ ਉਹ ਸਮੁੰਦਰ ਜੋ ਕਦੇ ਨਹੀਂ ਸੁੱਕਦੇ। "ਤੈਨੂੰ ਹੋਸ਼ ਆ ਗਿਆ, ਇਹੀ ਕਾਫ਼ੀ ਹੈ।" "ਮੈਂ ਇੱਥੇ ਕਿਵੇਂ?" ਰਾਜੇਸ਼ ਦੀ ਆਵਾਜ਼ ਥੋੜ੍ਹੀ ਹੌਲੀ ਸੀ। ਡਾਕਟਰ ਰੂਪਾਲੀ ਥੋੜ੍ਹਾ ਰਾਜੇਸ਼ ਦੇ ਕੋਲ ਆਈ, ਪਰ ਦੂਰੀ ਬਣਾਈ ਰੱਖੀ। "ਦੋ ਲੋਕ ਤੈਨੂੰ ਲੈ ਕੇ ਆਏ ਸੀ। ਸੜਕ ਹਾਦਸਾ ਹੋਇਆ ਸੀ, ਸਿਰ ਵਿੱਚੋਂ ਖ਼ੂਨ ਨਿਕਲ ਰਿਹਾ ਸੀ, ਹੱਥ ਟੁੱਟਿਆ ਹੋਇਆ ਸੀ ਤੇ ਧੜਕਣ ਬਿਲਕੁਲ ਸਲੋਅ ਚੱਲ ਰਹੀ ਸੀ। ਤੈਨੂੰ ਸਹੀ ਸਮੇਂ 'ਤੇ ਲਿਆਂਦਾ ਗਿਆ, ਇਸ ਲਈ ਤੇਰੀ ਜਾਨ ਬਚ ਗਈ।" ਰਾਜੇਸ਼ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਹੌਲੀ-ਹੌਲੀ ਆਪਣੇ ਹੱਥ ਜੋੜਨ ਲੱਗਿਆ। "ਮੈਨੂੰ ਮਾਫ਼ ਕਰ ਦੇ ਰੂਪਾਲੀ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ। ਮੈਂ ਤੈਨੂੰ ਬਹੁਤ ਦੁੱਖ ਦਿੱਤੇ। ਤੈਨੂੰ ਮਾਰਦਾ ਰਿਹਾ। ਉਸ ਸਮੇਂ ਮੈਂ ਅੰਨ੍ਹਾ ਹੋ ਗਿਆ ਸੀ, ਮੈਂ ਟੁੱਟ ਚੁੱਕਿਆ ਸੀ। ਪਰ ਜੋ ਮੈਂ ਤੇਰੇ ਨਾਲ ਕੀਤਾ, ਉਹ ਕਿਸੇ ਇਨਸਾਨ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ।" ਰੂਪਾਲੀ ਚੁੱਪ ਰਹੀ, ਕੋਈ ਜਵਾਬ ਨਾ ਦਿੱਤਾ ਤੇ ਫਿਰ ਕੁਰਸੀ ਖਿੱਚ ਕੇ ਕੋਲ ਬੈਠੀ ਤੇ ਪਹਿਲੀ ਵਾਰ ਉਸ ਦੀਆਂ ਅੱਖਾਂ ਵਿੱਚ ਸਿੱਧਾ ਦੇਖਿਆ। "ਜਾਣਦਾ ਹੈਂ ਰਜੇਸ਼, ਜਦੋਂ ਕੋਈ ਔਰਤ ਕਿਸੇ ਰਿਸ਼ਤੇ 'ਚੋਂ ਬਾਹਰ ਆਉਂਦੀ ਹੈ ਤਾਂ ਲੋਕ ਪੁੱਛਦੇ ਨੇ ਕਿ ਕੀ ਹੋ ਗਿਆ, ਕਿਉਂ ਛੱਡ ਦਿੱਤਾ, ਕਮੀ ਤੇਰੇ ਵਿੱਚ ਸੀ ਜਾਂ ਉਸ ਵਿੱਚ? ਜ਼ਰੂਰ ਤੇਰੇ ਵਿੱਚ ਹੋਵੇਗੀ। ਪਰ ਇਹ ਕੋਈ ਨਹੀਂ ਪੁੱਛਦਾ ਕਿੰਨੀ ਤਕਲੀਫ਼ ਹੋਈ, ਤੂੰ ਕਿੰਨੀ ਕੁ ਰੋਈ, ਪਰੇਸ਼ਾਨ ਹੋਈ। ਮੈਂ ਤੇਰੇ ਨਾਲ ਰਿਸ਼ਤਾ ਨਹੀਂ ਤੋੜਿਆ ਸੀ, ਮੈਂ ਤਾਂ ਬੱਸ ਉਸ ਦਰਦ, ਤਕਲੀਫ਼ ਤੋਂ ਖ਼ੁਦ ਨੂੰ ਅਲੱਗ ਕਰ ਲਿਆ ਸੀ, ਜੋ ਮੈਨੂੰ ਅੰਦਰ ਹੀ ਅੰਦਰ ਖ਼ਤਮ ਕਰ ਰਿਹਾ ਸੀ। ਤੇਰੀ ਸ਼ਰਾਬ, ਤੇਰੀਆਂ ਚੀਕਾਂ ਤੇ ਫਿਰ ਉਹ ਰਾਤ ਜਦੋਂ ਤੂੰ ਮੇਰੇ ਪੇਟ 'ਤੇ ਲੱਤ ਮਾਰੀ ਸੀ। ਮੇਰਾ ਉਹ ਬੱਚਾ ਜੋ ਇਸ ਦੁਨੀਆ ਵਿੱਚ ਵੀ ਨਹੀਂ ਆਇਆ ਸੀ ਤੇ ਮੈਂ ਉਸਨੂੰ ਲੈ ਕੇ ਵੱਡੇ-ਵੱਡੇ ਸੁਪਨੇ ਦੇਖੇ ਸੀ, ਤੇ ਤੂੰ ਉਸਨੂੰ ਜਨਮ ਤੋਂ ਪਹਿਲਾਂ ਹੀ ਮਾਰ ਦਿੱਤਾ ਸੀ।" ਰਜੇਸ਼ ਫੁੱਟ-ਫੁੱਟ ਕੇ ਰੋਣ ਲੱਗ ਪਿਆ। "ਮੈਨੂੰ ਕੁਝ ਸਮਝ ਨਹੀਂ ਆਇਆ। ਉਸ ਸਮੇਂ ਨਸ਼ੇ ਨੇ ਮੈਨੂੰ ਅੰਨ੍ਹਾ ਕਰ ਦਿੱਤਾ ਸੀ। ਪਰ ਅੱਜ ਜਦੋਂ ਮੇਰੀ ਜ਼ਿੰਦਗੀ ਮੌਤ ਤੇ ਜ਼ਿੰਦਗੀ ਦੇ ਵਿਚਕਾਰ ਲੜ ਰਹੀ ਸੀ, ਤਾਂ ਇੱਕ ਹੀ ਚਿਹਰਾ ਸੀ ਜੋ ਮੌਤ ਨਾਲ ਲੜ ਰਿਹਾ ਸੀ। ਤੇ ਉਹ ਤੂੰ ਸੀ, ਮੇਰੀ ਉਹੀ ਰੂਪਾਲੀ।" ਰੂਪਾਲੀ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਚਿਹਰਾ ਹਜੇ ਵੀ ਮਜ਼ਬੂਤ। "ਮੈਂ ਡਾਕਟਰ ਹਾਂ ਰਜੇਸ਼, ਤੇਰਾ ਇਲਾਜ ਕਰਨਾ ਮੇਰੀ ਜ਼ਿੰਮੇਵਾਰੀ ਸੀ। ਪਰ ਮਾਫ਼ ਕਰਨਾ, ਤੇਰੇ ਦਿੱਤੇ ਜ਼ਖ਼ਮਾਂ ਦਾ ਇਲਾਜ ਅੱਜ ਵੀ ਅਧੂਰਾ ਹੈ।" ਰਜੇਸ਼ ਨੇ ਕੰਬਦੀਆਂ ਅੱਖਾਂ ਨਾਲ ਰੂਪਾਲੀ ਦੇ ਚਿਹਰੇ ਤੇ ਸੰਧੂਰ ਵੱਲ ਦੇਖਿਆ, ਫਿਰ ਪੁੱਛਿਆ, "ਤੂੰ ਦੂਜਾ ਵਿਆਹ ਕਰਵਾਇਆ ਜਾਂ ਨਹੀਂ?" ਰੂਪਾਲੀ ਨੇ ਹਲਕੀ ਮੁਸਕਾਨ ਨਾਲ ਸਿਰ ਹਿਲਾਇਆ ਕਿ ਨਹੀਂ। "ਜਦੋਂ ਇੱਕ ਨੇ ਸਾਥ ਨਹੀਂ ਦਿੱਤਾ ਤਾਂ ਦੂਜਾ ਕਿਉਂ ਦੇਵੇਗਾ? ਸੰਧੂਰ ਅੱਜ ਵੀ ਉਹੀ ਹੈ ਜੋ ਤੂੰ ਕਦੇ ਮੇਰੀ ਮਾਂਗ ਵਿੱਚ ਭਰਿਆ ਸੀ, ਪਰ ਹੁਣ ਉਸ ਦਾ ਰੰਗ ਮੇਰੀ ਪਹਿਚਾਣ ਨਹੀਂ, ਮੇਰੀ ਚੇਤਾਵਨੀ ਬਣ ਚੁੱਕਿਆ ਹੈ।" ਰਜੇਸ਼ ਬਿਲਕੁਲ ਚੁੱਪ ਸੀ ਤੇ ਫਿਰ ਇੱਕਦਮ ਉਸਨੂੰ ਦੇਖਦੇ ਹੋਏ ਬੋਲਿਆ। ਕਿ ਮੈਂ ਹੁਣ ਬਦਲ ਚੁੱਕਿਆ ਹਾਂ। ਜੇ ਮੌਕਾ ਮਿਲੇ ਤਾਂ ਖ਼ੁਦ ਨੂੰ ਸਾਬਿਤ ਕਰਨਾ ਚਾਹੁੰਦਾ ਹਾਂ। ਤੇਰਾ ਵਿਸ਼ਵਾਸ ਦੁਬਾਰਾ ਤੋਂ ਜਿੱਤਣਾ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਤੂੰ ਫਿਰ ਤੋਂ ਮੇਰੀ ਜ਼ਿੰਦਗੀ ਵਿੱਚ ਵਾਪਸ ਆ ਜਾਵੇਂ ਤੇ ਜੇ ਨਹੀਂ ਵੀ ਆਉਣਾ ਤਾਂ ਪਲੀਜ਼ ਇੱਕ ਵਾਰ ਮੈਨੂੰ ਮਾਫ਼ ਕਰ ਦੇ, ਤਾਂ ਕਿ ਮੈਂ ਸਕੂਨ ਨਾਲ ਮਰ ਸਕਾਂ।" ਰੂਪਾਲੀ ਨੇ ਇੱਕ ਠੰਡਾ ਹਉਕਾ ਲਿਆ ਤੇ ਕਿਹਾ, "ਤੂੰ ਹਜੇ ਨਹੀਂ ਮਰ ਸਕਦਾ ਰਜੇਸ਼, ਤੇ ਮੈਂ ਤੈਨੂੰ ਮਰਨ ਵੀ ਨਹੀਂ ਦੇਵਾਂਗੀ। ਪਰ ਮਾਫ਼ ਕਰਨਾ, ਇਹ ਸ਼ਬਦ।
ਇੰਨਾ ਛੋਟਾ ਹੈ ਕਿ ਮੇਰੇ ਦਰਦ ਨੂੰ ਛੂਹ ਵੀ ਨਹੀਂ ਸਕਦਾ। ਹੁਣ ਬੱਸ ਇੱਕ ਕੰਮ ਕਰੋ, ਪੰਦਰਾਂ ਦਿਨ ਇਸ ਹਸਪਤਾਲ ਵਿੱਚ ਰਹੋ, ਠੀਕ ਹੋ ਜਾਓ ਤੇ ਫਿਰ ਸੋਚੋ ਕਿਵੇਂ ਜਿਊਣੀ ਹੈ ਜ਼ਿੰਦਗੀ। ਤੇ ਮਰਨਾ ਤਾਂ ਬਹੁਤ ਆਸਾਨ ਹੈ, ਰਜੇਸ਼, ਜਿਉਂਦੇ ਰਹਿ ਕੇ ਆਪਣੇ ਆਪ ਨੂੰ ਸੁਧਾਰਨਾ, ਇਹੀ ਮਾਫ਼ੀ ਹੈ। ਹਸਪਤਾਲ ਦੇ ਉਸ ਕਮਰੇ ਵਿੱਚ ਜਿੱਥੇ ਦਵਾਈਆਂ ਦੀ ਸਮੈਲ ਹੁੰਦੀ ਸੀ, ਹੁਣ ਉੱਥੇ ਰਜੇਸ਼ ਦੀਆਂ ਅੱਖਾਂ ਵਿੱਚ ਇੱਕ ਉਮੀਦ ਦੀ ਹਲਕੀ ਜਿਹੀ ਕਿਰਨ ਦਿਖਾਈ ਦੇ ਰਹੀ ਸੀ। ਡਾਕਟਰ ਰੂਪਾਲੀ ਰੋਜ਼ ਉਸਦੇ ਕਮਰੇ ਵਿੱਚ ਆਉਂਦੀ ਸੀ, ਰਿਪੋਰਟਾਂ ਦੇਖਦੀ, ਦਵਾਈਆਂ ਚੈੱਕ ਕਰਦੀ। ਪਰ ਉਹ ਹੁਣ ਸਿਰਫ਼ ਇੱਕ ਡਾਕਟਰ ਦੀ ਤਰ੍ਹਾਂ ਨਹੀਂ, ਬਲਕਿ ਇੱਕ ਪੁਰਾਣੀ ਪਹਿਚਾਣ ਨਿਭਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜੋ ਉਸਨੇ ਕਈ ਸਾਲ ਪਹਿਲਾਂ ਗੁਆ ਦਿੱਤੀ ਸੀ। ਰਜੇਸ਼, ਜੋ ਕਦੇ ਇੱਕ ਘਮੰਡੀ ਤੇ ਨਸ਼ੇ ਵਿੱਚ ਡੁੱਬਿਆ ਹੋਇਆ ਪਤੀ ਸੀ, ਉਹ ਹੁਣ ਹਰ ਸਵੇਰ ਅੱਖਾਂ ਖੋਲ੍ਹਦੇ ਹੀ ਪਰਮਾਤਮਾ ਨੂੰ ਦੇਖਦਾ ਤੇ ਸਭ ਤੋਂ ਪਹਿਲਾਂ ਇੱਕ ਹੀ ਕੰਮ ਕਰਦਾ, ਦੋਨੇ ਹੱਥ ਜੋੜ ਕੇ ਪਹਿਲਾਂ ਨਰਸਾਂ ਨੂੰ ਕਹਿੰਦਾ, "ਧੰਨਵਾਦ ਦੀਦੀ, ਤੁਸੀਂ ਮੈਨੂੰ ਰਾਤ ਨੂੰ ਦਵਾਈ ਦਿੱਤੀ। ਮਾਫ਼ ਕਰਨਾ, ਰਾਤ ਨੂੰ ਵਾਰ-ਵਾਰ ਤੁਹਾਨੂੰ ਉੱਠਣਾ ਪਿਆ।" ਸਾਰਾ ਸਟਾਫ਼ ਹੁਣ ਬਹੁਤ ਹੈਰਾਨ ਸੀ। ਉਹੀ ਰਜੇਸ਼ ਜੋ ਕਦੇ ਆਪਣੀ ਹੀ ਪਤਨੀ ਨੂੰ ਜ਼ਲੀਲ ਕਰਦਾ ਸੀ, ਅਤੇ ਅੱਜ ਉਹ ਹਰ ਇੱਕ ਨੂੰ ਸ਼ੁਕਰੀਆ, ਧੰਨਵਾਦ ਕਹਿਣਾ ਸਿੱਖ ਗਿਆ ਹੈ। ਰੂਪਾਲੀ ਦੇ ਲਈ ਇਹ ਸਭ ਕੁਝ ਦੇਖਣਾ ਆਸਾਨ ਨਹੀਂ ਸੀ। ਕਦੇ-ਕਦੇ ਉਹ ਆਈ ਸੀ ਯੂ ਦੇ ਬਾਹਰ ਚੁੱਪਚਾਪ ਖੜ੍ਹ ਕੇ ਉਸਨੂੰ ਦੇਖਦੀ। ਉਹ ਕਿਤਾਬਾਂ ਪੜ੍ਹਦਾ, ਕਿਸੇ ਗਰੀਬ ਵਾਰਡ ਬੁਆਏ ਦੀ ਮਦਦ ਕਰਦਾ ਤੇ ਕਈ ਵਾਰ ਛੱਤ ਵੱਲ ਮੂੰਹ ਕਰਕੇ ਚੁੱਪਚਾਪ ਰੋਂਦਾ। ਹੁਣ ਉਸ ਦੀਆਂ ਅੱਖਾਂ ਵਿੱਚ ਕੋਈ ਦਿਖਾਵਾ ਨਹੀਂ ਸੀ, ਬੱਸ ਪਛਤਾਵਾ ਸੀ। ਤੇ ਸ਼ਾਇਦ ਉਹ ਬਦਲਣ ਦੀ ਸੱਚੀ ਕੋਸ਼ਿਸ਼। ਰੂਪਾਲੀ ਦੇ ਅੰਦਰ ਕੁਝ ਹੋਰ ਚੱਲ ਰਿਹਾ ਸੀ, ਇੱਕ ਜੰਗ, ਦਿਲ ਤੇ ਦਿਮਾਗ ਦੇ ਵਿੱਚ। ਕੀ ਸੱਚੀਂ ਕੋਈ ਇਨਸਾਨ ਬਦਲ ਸਕਦਾ ਹੈ? ਇਹੀ ਸਵਾਲ ਹਰ ਰਾਤ ਉਸਨੂੰ ਨੀਂਦ ਵਿੱਚ ਪਰੇਸ਼ਾਨ ਕਰਦਾ। ਇੱਕ ਸ਼ਾਮ, ਜਦੋਂ ਹਸਪਤਾਲ ਵਿੱਚ ਲਾਈਟ ਥੋੜ੍ਹੀ ਘੱਟ ਸੀ, ਤਾਂ ਰਜੇਸ਼ ਨੇ ਰੂਪਾਲੀ ਨੂੰ ਇਕੱਲੇ ਆਈ ਸੀ ਯੂ ਦੇ ਇੱਕ ਕੋਨੇ ਵਿੱਚ ਦੇਖਿਆ। ਉਹ ਹੌਲੀ-ਹੌਲੀ ਉੱਠਿਆ। ਆਪਣੇ ਜ਼ਖ਼ਮੀ ਪੈਰ ਜ਼ਮੀਨ 'ਤੇ ਰੱਖੇ ਤੇ ਹੌਲੀ-ਹੌਲੀ ਕਦਮਾਂ ਨਾਲ ਤੁਰਦਿਆਂ ਹੋਇਆ ਰੂਪਾਲੀ ਦੇ ਕੋਲ ਪਹੁੰਚ ਗਿਆ ਤੇ ਬੋਲਿਆ, "ਰੂਪਾਲੀ, ਇੱਕ ਗੱਲ ਪੁੱਛਾਂ?" ਰੂਪਾਲੀ ਨੇ ਹਲਕੀਆਂ ਨਜ਼ਰਾਂ ਉਸ ਵੱਲ ਕੀਤੀਆਂ ਤੇ ਕਿਹਾ, "ਹਾਂ, ਬੋਲੋ।" "ਜੇ ਕੁਝ ਸਮਾਂ ਪਿੱਛੇ ਲੈ ਕੇ ਜਾ ਸਕਦੇ, ਤਾਂ ਕੀ ਤੂੰ ਮੈਨੂੰ ਫਿਰ ਤੋਂ ਚਾਹੁੰਦੀ?" ਰੂਪਾਲੀ ਚੁੱਪ ਹੋ ਗਈ। ਉਹ ਕੁਝ ਸਮਾਂ ਸੋਚਦੀ ਰਹੀ ਤੇ ਫਿਰ ਬੋਲੀ, "ਮੈਂ ਬੱਸ ਖ਼ੁਦ ਨੂੰ ਬਚਾ ਲੈਂਦੀ।" ਇਹ ਸੁਣ ਕੇ ਰਮੇਸ਼ ਮੁਸਕਰਾਉਣ ਲੱਗਿਆ, ਪਰ ਉਹ ਮੁਸਕਾਨ ਅੰਦਰੋਂ ਟੁੱਟੀ ਹੋਈ ਸੀ। "ਤੂੰ ਸਹੀ ਕਹਿ ਰਹੀ ਐਂ। ਮੈਨੂੰ ਬਦਲਣਾ ਤੇਰਾ ਕੰਮ ਨਹੀਂ ਸੀ, ਉਹ ਮੇਰਾ ਕੰਮ ਸੀ। ਤੇ ਜੇ ਹੁਣ ਮੈਂ ਖ਼ੁਦ ਨੂੰ ਬਦਲਣਾ ਚਾਹਾਂ, ਤਾਂ ਕੀ ਕੋਈ ਉਮੀਦ ਹੈ?" ਇਹ ਸੁਣ ਕੇ ਰੂਪਾਲੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਉਮੀਦ ਹਮੇਸ਼ਾ ਹੁੰਦੀ ਹੈ ਰਜੇਸ਼, ਪਰ ਜੇ ਭਰੋਸਾ ਇੱਕ ਵਾਰ ਟੁੱਟ ਜਾਵੇ ਤਾਂ ਉਸਨੂੰ ਦੁਬਾਰਾ ਹਾਸਲ ਕਰਨਾ ਆਸਾਨ ਨਹੀਂ ਹੁੰਦਾ। ਤੇਰੇ ਕੀਤੇ ਗੁਨਾਹਾਂ ਦੀ ਮਾਫ਼ੀ ਸਿਰਫ਼ ਸ਼ਬਦਾਂ ਨਾਲ ਨਹੀਂ ਮਿਲੇਗੀ। ਤੈਨੂੰ ਹਰ ਰੋਜ਼ ਬਦਲ ਕੇ ਦਿਖਾਉਣਾ ਪਵੇਗਾ, ਖ਼ੁਦ ਨਾਲ ਲੜਨਾ ਹੋਵੇਗਾ। ਤੇ ਮੈਨੂੰ ਵੀ ਉਹ ਰੂਪਾਲੀ ਨੂੰ ਵਾਪਸ ਲਿਆਉਣਾ ਹੋਵੇਗਾ, ਜਿਸ ਨੂੰ ਤੂੰ ਕਦੇ ਤੋੜ ਦਿੱਤਾ ਸੀ।" ਰਜੇਸ਼ ਨੇ ਨਜ਼ਰਾਂ ਝੁਕਾ ਲਈਆਂ। "ਮੈਂ ਤਿਆਰ ਹਾਂ। ਜੇ ਤੂੰ ਕਹੇਂ ਤਾਂ ਮੈਂ ਤੇਰੇ ਇਸ ਸ਼ਹਿਰ ਵਿੱਚ, ਤੇਰੇ ਹਸਪਤਾਲ ਦੇ ਕੋਲ ਹੀ ਕਿਰਾਏ 'ਤੇ ਇੱਕ ਕਮਰਾ ਲੈ ਲਵਾਂਗਾ, ਕੋਈ ਨੌਕਰੀ ਕਰਾਂਗਾ ਤੇ ਹਰ ਰੋਜ਼ ਤੇਰੇ ਸਾਹਮਣੇ ਖ਼ੁਦ ਨੂੰ ਸਾਬਿਤ ਕਰਾਂਗਾ।" ਰੂਪਾਲੀ ਕੁਝ ਪਲ ਦੇਖਦੀ ਰਹੀ ਤੇ ਫਿਰ ਬੋਲੀ, "ਠੀਕ ਹੈ ਰਜੇਸ਼, ਪੰਦਰਾਂ ਦਿਨ ਹੋਰ ਰਹੋ ਇੱਥੇ। ਆਪਾਂ ਫਿਰ ਗੱਲ ਕਰਾਂਗੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਮੈਂ ਤੇਰੇ ਨਾਲ ਤੇਰੇ ਘਰ ਨਹੀਂ ਜਾਵਾਂਗੀ। ਜੇ ਤੂੰ ਮੇਰੇ ਨਾਲ ਰਹਿਣਾ ਚਾਹੁੰਦਾ ਹੈਂ ਤਾਂ ਮੇਰੀ ਦੁਨੀਆ ਵਿੱਚ ਆ। ਮੈਂ ਇਸਨੂੰ ਬਹੁਤ ਮਿਹਨਤ ਤੇ ਹੰਝੂ ਵਹਾ ਕੇ ਬਣਾਇਆ, ਤੇ ਹੁਣ ਮੈਂ ਇਸਨੂੰ ਕਿਸੇ ਦੇ ਭਰੋਸੇ 'ਤੇ ਨਹੀਂ ਛੱਡ ਸਕਦੀ।" ਪੰਦਰਾਂ ਦਿਨ ਲੰਘ ਚੁੱਕੇ ਸੀ ਤੇ ਰਜੇਸ਼ ਹੁਣ ਬਿਲਕੁਲ ਠੀਕ ਹੋ ਚੁੱਕਿਆ ਸੀ। ਸਰੀਰ ਦੇ ਜ਼ਖ਼ਮ ਤਾਂ ਭਰ ਗਏ ਸੀ, ਪਰ ਜੋ ਜ਼ਖ਼ਮ ਉਸਦੇ ਦਿਲ ਦੇ ਅੰਦਰ ਸੀ, ਉਹਨਾਂ ਨੂੰ ਭਰਨ ਲਈ ਤਾਂ ਸ਼ਾਇਦ ਕਈ ਸਾਲ ਲੱਗਦੇ। ਹਸਪਤਾਲ ਦੀ ਉਹ ਆਖ਼ਰੀ ਸਵੇਰ ਸੀ, ਜਦੋਂ ਰਜੇਸ਼ ਡਿਸਚਾਰਜ ਦੇ ਪੇਪਰ ਹੱਥ 'ਚ ਲਈ ਹਸਪਤਾਲ ਦੀ ਗੈਲਰੀ ਵਿੱਚ ਖੜ੍ਹਾ ਸੀ। ਮੋਢੇ 'ਤੇ ਇੱਕ ਛੋਟਾ ਜਿਹਾ ਬੈਗ ਤੇ ਅੱਖਾਂ ਲਗਾਤਾਰ ਉਸ ਦਰਵਾਜ਼ੇ ਨੂੰ ਦੇਖ ਰਹੀਆਂ ਸੀ, ਜਿਸ ਵਿੱਚੋਂ ਹਰ ਸਵੇਰ ਡਾਕਟਰ ਰੂਪਾਲੀ ਆਇਆ ਕਰਦੀ ਸੀ। ਤੇ ਉਸੇ ਸਮੇਂ ਰੂਪਾਲੀ ਆ ਗਈ ਤਾਂ ਰਜੇਸ਼ ਨੇ ਹੱਥ ਜੋੜ ਕੇ ਕਿਹਾ, "ਤੁਸੀਂ ਮੇਰੀ ਜਾਨ ਬਚਾਈ ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਤੁਸੀਂ ਮੈਨੂੰ ਮੇਰੀ ਗ਼ਲਤੀ ਦਾ ਅਹਿਸਾਸ ਕਰਵਾਇਆ ਤੇ ਹੁਣ ਮੈਂ ਆਪਣੀ ਬਾਕੀ ਦੇ ਜੀਵਨ ਵਿੱਚ ਇੱਕ ਬਿਹਤਰ ਇਨਸਾਨ ਬਣਨ ਦੀ ਕੋਸ਼ਿਸ਼ ਕਰਾਂਗਾ। ਬੱਸ ਇੱਕ ਗੁਜ਼ਾਰਿਸ਼ ਹੈ ਕਿ ਕਦੇ-ਕਦੇ ਮਿਲਣ ਲਈ ਆ ਜਾਇਆ ਕਰਨਾ।" ਰੂਪਾਲੀ ਕੁਝ ਸਮਾਂ ਚੁੱਪ ਰਹੀ ਤੇ ਫਿਰ ਬੋਲੀ, "ਰਜੇਸ਼, ਇਹ ਸ਼ਹਿਰ ਤੇਰੀਆਂ ਯਾਦਾਂ ਨਾਲ ਜੁੜਿਆ ਹੋਇਆ ਨਹੀਂ, ਹੁਣ ਇਹ ਮੇਰੀ ਮਿਹਨਤ ਤੇ ਪਹਿਚਾਣ ਨਾਲ ਵੀ ਜੁੜ ਚੁੱਕਿਆ। ਤੂੰ ਇੱਥੇ ਰਹਿ ਸਕਦੈਂ, ਪਰ ਕੁਝ ਸ਼ਰਤਾਂ 'ਤੇ। ਪਹਿਲੀ ਸ਼ਰਤ, ਸ਼ਰਾਬ ਨੂੰ ਹੱਥ ਨਹੀਂ ਲਾਵੇਂਗਾ। ਤੈਨੂੰ ਆਪਣੀ ਜ਼ਿੰਦਗੀ ਖ਼ੁਦ ਜਿਊਣੀ ਪਵੇਗੀ, ਕਿਸੇ ਦੇ ਭਰੋਸੇ 'ਤੇ ਨਹੀਂ। ਤੀਜੀ ਸ਼ਰਤ, ਜੋ ਰਿਸ਼ਤਾ ਤੂੰ ਤੋੜਿਆ ਸੀ, ਜੇ ਉਸਨੂੰ ਦੁਬਾਰਾ ਤੋਂ ਜੋੜਨਾ ਚਾਹੁੰਦਾ ਤਾਂ ਤੈਨੂੰ ਫਿਰ ਤੋਂ ਸਹੀ ਸਾਬਿਤ ਹੋਣਾ ਹੋਵੇਗਾ, ਮੇਰੀਆਂ ਨਜ਼ਰਾਂ ਵਿੱਚ, ਮੇਰੀ ਆਤਮਾ ਵਿੱਚ।" ਰਜੇਸ਼ ਨੇ ਭਾਵੁਕ ਹੋ ਕੇ ਕਿਹਾ, "ਮੈਂ ਤੇਰੇ ਘਰ ਨਹੀਂ ਆਵਾਂਗਾ, ਪਰ ਜੇ ਤੂੰ ਚਾਹੇਂ ਤਾਂ ਤੇਰੇ ਹਸਪਤਾਲ ਦੇ ਕੋਲ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਰਹਿ ਲਵਾਂਗਾ ਤੇ ਰੋਜ਼ ਉਸੇ ਦਰਵਾਜ਼ੇ ਵਿੱਚੋਂ ਦੀ ਤੈਨੂੰ ਦੇਖਿਆ ਕਰੂੰਗਾ, ਤਾਂ ਜੋ ਇੱਕ ਦਿਨ ਤੂੰ ਮੈਨੂੰ ਫਿਰ ਤੋਂ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਬੁਲਾ ਸਕੇਂ।"
ਰੂਪਾਲੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਖ਼ੁਦ ਨੂੰ ਸੰਭਾਲ ਲਿਆ। "ਠੀਕ ਹੈ, ਅੱਜ ਤੋਂ ਤੇਰਾ ਇਮਤਿਹਾਨ ਸ਼ੁਰੂ। ਪਰ ਯਾਦ ਰੱਖਣਾ, ਮੈਂ ਹੁਣ ਉਹ ਰੂਪਾਲੀ ਨਹੀਂ ਜੋ ਦਿਲ ਤੋਂ ਹਾਰ ਜਾਂਦੀ ਸੀ। ਹੁਣ ਮੈਂ ਸਿਰ ਉੱਚਾ ਕਰਕੇ ਜ਼ਿੰਦਗੀ ਨਾਲ ਲੜਦੀ ਹਾਂ।" ਕੁਝ ਦਿਨ ਲੰਘੇ ਤੇ ਹੁਣ ਰਜੇਸ਼ ਹਸਪਤਾਲ ਦੇ ਕੋਲ ਹੀ ਇੱਕ ਦੁਕਾਨ 'ਤੇ ਮੈਡੀਕਲ ਦਾ ਕੰਮ ਕਰਨ ਲੱਗਿਆ। ਰੋਜ਼ ਸਵੇਰੇ ਜਲਦੀ ਉੱਠਦਾ, ਯੋਗਾ ਕਰਦਾ, ਮੰਦਰ ਜਾਂਦਾ ਤੇ ਫਿਰ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰਦਾ। ਉਹ ਦਿਨ ਵਿੱਚ ਕਈ ਵਾਰ ਹਸਪਤਾਲ ਦੇ ਗੇਟ ਅੱਗੋਂ ਲੰਘਦਾ, ਪਰ ਅੰਦਰ ਜਾਣ ਦੀ ਕੋਸ਼ਿਸ਼ ਨਹੀਂ ਕਰਦਾ, ਬੱਸ ਇੱਕ ਉਮੀਦ ਲੈ ਕੇ। ਇੱਕ ਦਿਨ ਸ਼ਾਮ ਨੂੰ ਬਾਰਿਸ਼ ਪੈ ਰਹੀ ਸੀ ਤੇ ਹਸਪਤਾਲ ਦੇ ਬਾਹਰ ਠੰਡੀ ਹਵਾ ਚੱਲ ਰਹੀ ਸੀ। ਰੂਪਾਲੀ ਆਪਣੇ ਕੈਬਿਨ ਵਿੱਚ ਇਕੱਲੀ ਬੈਠੀ ਸੀ। ਹੱਥ ਵਿੱਚ ਉਹੀ ਪੁਰਾਣੀ ਤਸਵੀਰ ਸੀ, ਜਿਸ ਵਿੱਚ ਉਹ ਵਿਆਹ ਵਾਲੇ ਦਿਨ ਮੁਸਕਰਾ ਰਹੀ ਸੀ। ਕੁਝ ਸਮੇਂ ਬਾਅਦ ਉਸਨੇ ਇੱਕ ਨੰਬਰ ਡਾਇਲ ਕੀਤਾ। "ਰਜੇਸ਼, ਮੈਂ ਰੂਪਾਲੀ। ਕੱਲ੍ਹ ਨੌਂ ਵਜੇ ਹਸਪਤਾਲ ਆ ਜਾਵੀਂ, ਕੋਈ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ।" ਤੇ ਅਗਲੇ ਦਿਨ ਰਜੇਸ਼ ਹਸਪਤਾਲ ਪਹੁੰਚਿਆ ਤਾਂ ਰੂਪਾਲੀ ਨੇ ਉਸਨੂੰ ਆਪਣੇ ਆਫ਼ਿਸ ਵਿੱਚ ਬੁਲਾਇਆ। ਕਮਰੇ ਵਿੱਚ ਗਹਿਰਾਈ ਸੀ, ਸੰਨਾਟਾ ਸੀ ਤੇ ਇੱਕ ਅਲੱਗ ਤਰ੍ਹਾਂ ਦੀ ਭਾਵਨਾ ਸੀ। ਰੂਪਾਲੀ ਨੇ ਹੌਲੀ ਜਿਹੀ ਕਿਹਾ, "ਮੈਂ ਬਹੁਤ ਸੋਚਿਆ ਰਜੇਸ਼, ਕੋਈ ਰਿਸ਼ਤਾ ਦੁਬਾਰਾ ਜੁੜ ਸਕਦਾ ਹੈ? ਜਾਂ ਕਿਸੇ ਨੂੰ ਇੱਕ ਹੋਰ ਮੌਕਾ ਦੇਣਾ ਕਮਜ਼ੋਰੀ ਹੁੰਦੀ ਹੈ ਜਾਂ ਹਿੰਮਤ? ਤੇ ਫਿਰ ਮੈਂ ਆਪਣੇ ਆਪ ਨੂੰ ਪੁੱਛਿਆ, ਕੀ ਮੈਂ ਹੁਣ ਵੀ ਉਸ ਇਨਸਾਨ ਨੂੰ ਜਾਣਦੀ ਹਾਂ ਜੋ ਮੇਰੇ ਸਾਹਮਣੇ ਖੜ੍ਹਿਆ ਠੀਕ ਹੈ?" ਤੇ ਫਿਰ ਜਵਾਬ ਮਿਲਿਆ, ਨਹੀਂ। ਜੋ ਰਜੇਸ਼ ਮੈਨੂੰ ਛੱਡ ਗਿਆ ਸੀ, ਉਹ ਤਾਂ ਹੁਣ ਮਰ ਚੁੱਕਿਆ ਹੈ। ਤੇ ਜੋ ਹੁਣ ਹੈ, ਉਹ ਸ਼ਾਇਦ ਉਹੀ ਹੈ ਜੋ ਮੈਨੂੰ ਮਿਲਣਾ ਚਾਹੀਦਾ ਸੀ। ਇਸ ਕਰਕੇ ਜੇ ਤੂੰ ਹੁਣ ਵੀ ਇਹੀ ਚਾਹੁੰਦਾ ਹੈਂ, ਤਾਂ ਕਰਕੇ ਇੱਕ ਸ਼ਰਤ 'ਤੇ। ਰਜੇਸ਼ ਰੂਪਾਲੀ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਸੀ, ਪਰ ਚੁੱਪ ਸੀ। "ਤੂੰ ਮੇਰੇ ਘਰ ਰਹਿ ਸਕਦੈਂ, ਪਰ ਮੇਰੀਆਂ ਸ਼ਰਤਾਂ 'ਤੇ। ਮੈਂ ਇੱਕ ਡਾਕਟਰ ਵੀ ਹਾਂ ਤੇ ਇੱਕ ਔਰਤ ਵੀ। ਮੈਂ ਤੇਰੇ ਨਾਲ ਚੱਲਾਂਗੀ, ਤੇਰੇ ਪਿੱਛੇ ਨਹੀਂ, ਤੇਰੇ ਬਰਾਬਰ, ਤੇਰੀ ਪਰਛਾਈ ਬਣ ਕੇ ਨਹੀਂ।" ਰਜੇਸ਼ ਨੇ ਬਿਨਾਂ ਕਿਸੇ ਪਲ ਨੂੰ ਗਵਾਏ ਹੱਥ ਜੋੜੇ। ਅੱਖਾਂ ਵਿੱਚੋਂ ਮੋਟੇ-ਮੋਟੇ ਹੰਝੂ ਵਹਿਣ ਲੱਗੇ ਤੇ ਬੋਲਿਆ, "ਮੈਂ ਸਿਰਫ਼ ਤੇਰਾ ਸਾਥ ਚਾਹੁੰਦਾ ਹਾਂ, ਤੇਰਾ ਬਰਾਬਰ ਦਾ ਪਾਰਟਨਰ ਬਣ ਕੇ, ਨਾ ਕਿ ਤੇਰਾ ਬੋਝ। ਤੇਰੀ ਬਰਾਬਰੀ ਬਣ ਕੇ, ਨਾ ਤੇਰਾ ਬੋਝ, ਨਾ ਤੇਰਾ ਮਾਲਕ।" ਫਿਰ ਦੋਨਾਂ ਨੇ ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖਿਆ ਤੇ ਕੁਝ ਨਹੀਂ ਕਿਹਾ। ਪਰ ਉਹ ਖ਼ਾਮੋਸ਼ੀ ਵਿੱਚ ਜੋ ਕਿਹਾ ਗਿਆ, ਸ਼ਾਇਦ ਹਜ਼ਾਰਾਂ ਸ਼ਬਦਾਂ ਤੋਂ ਵੀ ਜ਼ਿਆਦਾ ਤਾਕਤਵਰ ਸੀ। ਤੇ ਅਗਲੇ ਹੀ ਪਲ ਦੋਨਾਂ ਦੇ ਹੱਥ ਜੁੜ ਗਏ। ਇੱਕ ਟੁੱਟਿਆ ਹੋਇਆ ਰਿਸ਼ਤਾ ਫਿਰ ਤੋਂ ਜੁੜ ਗਿਆ, ਪਰ ਹੁਣ ਪਿਆਰ ਨਾਲ ਨਹੀਂ, ਸਮਝ ਨਾਲ। ਦਰਦ ਨਾਲ ਨਹੀਂ, ਇੱਜ਼ਤ ਨਾਲ। ਜ਼ਿੰਦਗੀ ਜਦੋਂ ਦੂਜੀ ਵਾਰ ਮੌਕਾ ਦਿੰਦੀ ਹੈ, ਪਹਿਲਾਂ ਨਾਲੋਂ ਕਿਤੇ ਜ਼ਿਆਦਾ ਗੰਭੀਰ, ਕਿਤੇ ਜ਼ਿਆਦਾ ਗਹਿਰਾਈ ਹੁੰਦੀ ਹੈ। ਰੂਪਾਲੀ ਸਿੰਘ ਤੇ ਰਜੇਸ਼ ਵਰਮਾ ਹੁਣ ਇਕੱਠੇ ਹੀ ਸੀ, ਪਰ ਇਸ ਵਾਰ ਉਹਨਾਂ ਦਾ ਸਾਥ ਪਤੀ-ਪਤਨੀ ਕਿਸੇ ਫ਼ਿਲਮ ਦੀ ਪਰਿਭਾਸ਼ਾ ਵਰਗਾ ਨਹੀਂ ਸੀ। ਇਹ ਸਾਥ ਇੱਕ ਸਾਂਝਾ ਸੰਘਰਸ਼ ਦਾ ਸੀ, ਇੱਕ ਐਸਾ ਰਿਸ਼ਤਾ ਜਿਹੜਾ ਪਿਆਰ ਜ਼ਿਆਦਾ, ਸਮਝ, ਭਰੋਸਾ ਤੇ ਸਨਮਾਨ 'ਤੇ ਟਿਕਿਆ ਸੀ। ਹੁਣ ਰਜੇਸ਼ ਦੇ ਕੋਲ ਇੱਕ ਸਕੂਨ ਸੀ, ਇੱਕ ਗਰਵ ਸੀ ਕਿ ਉਹ ਬਦਲ ਚੁੱਕਿਆ ਤੇ ਹੁਣ ਇੱਕ ਪਤੀ ਨਹੀਂ, ਇੱਕ ਬਿਹਤਰ ਇਨਸਾਨ ਬਣ ਰਿਹਾ। ਇੱਕ ਦਿਨ ਰੂਪਾਲੀ ਨੇ ਉਸਨੂੰ ਕਿਹਾ, "ਰਜੇਸ਼, ਮੈਂ ਚਾਹੁੰਦੀ ਹਾਂ ਕਿ ਹੁਣ ਆਪਾਂ ਆਪਣੇ ਇਸ ਰਿਸ਼ਤੇ ਨੂੰ ਸਭ ਦੇ ਸਾਹਮਣੇ ਸਵੀਕਾਰ ਕਰੀਏ। ਬਹੁਤ ਛੁਪਾ ਲਿਆ, ਹੁਣ ਸਮਾਜ ਨੂੰ ਵੀ ਦਿਖਾ ਦੇਈਏ ਕਿ ਜੇਕਰ ਇਨਸਾਨ ਸੁਧਰ ਜਾਵੇ ਤਾਂ ਉਸਨੂੰ ਫਿਰ ਤੋਂ ਸਨਮਾਨ, ਇੱਜ਼ਤ ਮਿਲ ਸਕਦੀ ਹੈ।" ਰਜੇਸ਼ ਨੇ ਪਹਿਲਾਂ ਤਾਂ ਝਿਜਕਦੇ ਹੋਏ ਕਿਹਾ ਕਿ ਲੋਕ ਕੀ ਕਹਿਣਗੇ? ਲੋਕ ਮੰਨਣਗੇ? ਕੀ ਸਮਾਜ ਆਪਾਂ ਨੂੰ ਸਮਝੇਗਾ? ਰੂਪਾਲੀ ਨੇ ਮੁਸਕਰਾ ਕੇ ਕਿਹਾ, "ਲੋਕ ਇਨਸਾਨ ਨੂੰ ਗਲਤੀਆਂ ਦੀ ਸਜ਼ਾ ਦੇ ਸਕਦਾ ਤਾਂ ਪਛਤਾਵੇ ਨੂੰ ਮਾਫ਼ ਵੀ ਕਰ ਸਕਦਾ ਹੈ। ਤੂੰ ਆਪਣੇ ਆਪ ਨੂੰ ਸੱਚੇ ਦਿਲ ਤੋਂ ਬਦਲ ਚੁੱਕਿਆ ਹੈਂ।" ਉਸ ਤੋਂ ਬਾਅਦ ਇੱਕ ਰਾਤ ਹਸਪਤਾਲ ਦੇ ਆਡੀਟੋਰੀਅਮ ਵਿੱਚ ਪ੍ਰੋਗਰਾਮ ਰੱਖਿਆ ਗਿਆ। ਸਟੇਜ 'ਤੇ ਰੂਪਾਲੀ ਖੜ੍ਹੀ ਸੀ। ਸੈਂਕੜੇ ਮਰੀਜ਼, ਡਾਕਟਰ ਤੇ ਸ਼ਹਿਰ ਦੇ ਲੋਕ ਆਏ ਹੋਏ ਸੀ। ਰੂਪਾਲੀ ਨੇ ਹੱਥ ਵਿੱਚ ਮਾਈਕ ਫੜਿਆ ਤੇ ਕਹਿਣ ਲੱਗੀ, "ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਜਿਸ ਇਨਸਾਨ ਨੇ ਕਦੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ, ਤੇ ਅੱਜ ਉਹੀ ਇਨਸਾਨ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੇਰਾ ਸਹਾਰਾ ਬਣ ਚੁੱਕਿਆ। ਕਿਉਂਕਿ ਉਸਨੇ ਸਿਰਫ਼ ਮੇਰੇ ਕੋਲੋਂ ਨਹੀਂ, ਖੁਦ ਤੋਂ ਵੀ ਮਾਫ਼ੀ ਮੰਗੀ ਹੈ ਤੇ ਖੁਦ ਨੂੰ ਹਰ ਦਿਨ ਬਿਹਤਰ ਸਾਬਿਤ ਕੀਤਾ ਹੈ। ਮੈਂ ਉਸਨੂੰ ਨਹੀਂ ਅਪਣਾਇਆ, ਮੈਂ ਇੱਕ ਨਵੇਂ ਇਨਸਾਨ ਨੂੰ ਚੁਣਿਆ ਜੋ ਉਸਦੀ ਪਰਛਾਈ ਨਾਲ ਬਣਿਆ।" ਭੀੜ ਵਿੱਚ ਸੰਨਾਟਾ ਛਾ ਗਿਆ ਤੇ ਸਟੇਜ 'ਤੇ ਰਜੇਸ਼ ਨੂੰ ਬੁਲਾਇਆ ਗਿਆ। ਰਜੇਸ਼ ਚੁੱਪਚਾਪ ਸਿਰ ਝੁਕਾ ਕੇ ਸਟੇਜ 'ਤੇ ਆਇਆ ਤੇ ਰੂਪਾਲੀ ਨੇ ਉਸਦੇ ਗਲ ਵਿੱਚ ਇੱਕ ਫੁੱਲਾਂ ਦਾ ਹਾਰ ਪਾਇਆ ਤੇ ਖੁਦ ਉਸ ਵੱਲ ਦੇਖ ਕੇ ਕਿਹਾ, "ਇਹ ਰਿਸ਼ਤਾ ਹੁਣ ਸਿਰਫ਼ ਪਤੀ-ਪਤਨੀ ਦਾ ਨਹੀਂ, ਇਨਸਾਨੀਅਤ ਤੇ ਵਿਸ਼ਵਾਸ ਦਾ ਹੈ।" ਤਾੜੀਆਂ ਦੀ ਗੂੰਜ ਪੂਰੇ ਆਡੀਟੋਰੀਅਮ ਵਿੱਚ ਫੈਲ ਗਈ। ਹੰਝੂਆਂ ਦੇ ਵਿੱਚ ਕਈ ਚਿਹਰਿਆਂ 'ਤੇ ਮੁਸਕਾਨ ਸੀ ਤੇ ਕਈਆਂ ਦੇ ਜ਼ਖ਼ਮਾਂ 'ਤੇ ਮੱਲ੍ਹਮ ਲੱਗ ਚੁੱਕੀ ਸੀ। ਕਹਾਣੀ ਖ਼ਤਮ ਨਹੀਂ ਹੋਈ, ਬੱਸ ਨਵਾਂ ਅਧਿਆਇ ਸ਼ੁਰੂ ਹੋ ਗਿਆ। ਰੂਪਾਲੀ ਹੁਣ ਆਪਣੇ ਹਸਪਤਾਲ ਦੀ ਮੁੱਖ ਡਾਕਟਰ ਸੀ ਤੇ ਰਜੇਸ਼ ਇੱਕ ਮੈਡੀਕਲ ਸੋਸ਼ਲ ਵਰਕਰ, ਜੋ ਹਰ ਮਰੀਜ਼ ਦੀ ਸੇਵਾ ਨੂੰ ਆਪਣਾ ਧਰਮ ਮੰਨ ਚੁੱਕਿਆ ਸੀ। ਉਹਨਾਂ ਦੇ ਕੋਲ ਸਾਰਾ ਕੁਝ ਨਹੀਂ ਸੀ, ਪਰ ਜੋ ਉਹਨਾਂ ਦੇ ਕੋਲ ਸੀ, ਉਹ ਸੱਚ ਸੀ, ਸੰਪੂਰਨ ਸੀ ਤੇ ਸੱਚੇ ਬਦਲਾਵ ਦੀ ਕਹਾਣੀ ਸੀ। ਦੋਸਤੋ, ਰਿਸ਼ਤੇ ਕਦੇ ਵੀ ਪੂਰੀ ਤਰ੍ਹਾਂ ਨਹੀਂ ਟੁੱਟਦੇ। ਜੇ ਦਿਲ ਵਿੱਚ ਸੱਚਾ ਪਛਤਾਵਾ ਹੋਵੇ, ਜੇ ਇਨਸਾਨ ਸੱਚ ਵਿੱਚ ਬਦਲਣ ਨੂੰ ਤਿਆਰ ਹੋਵੇ, ਤਾਂ ਸ਼ਾਇਦ ਸਮਾਂ ਵੀ ਉਸ ਨੂੰ ਇੱਕ ਹੋਰ ਮੌਕਾ ਦਿੰਦਾ ਹੈ। ਪਰ ਮਾਫ਼ੀ ਮੰਗਣਾ ਜਿੰਨਾ ਆਸਾਨ ਹੈ ਤੇ ਮਾਫ਼ ਕਰਨਾ ਉਸ ਤੋਂ ਕਿਤੇ ਜ਼ਿਆਦਾ ਮੁਸ਼ਕਲ। ਤੁਹਾਡੇ ਲਈ ਇੱਕ ਸਵਾਲ ਹੈ, ਜੇ ਉਹ ਇਨਸਾਨ ਤੁਹਾਡੇ ਸਾਹਮਣੇ ਆ ਜਾਵੇ ਜਿਸ ਨੇ ਤੁਹਾਨੂੰ ਬਹੁਤ ਜ਼ਿਆਦਾ ਦੁੱਖ ਦਰਦ ਦਿੱਤਾ ਸੀ, ਪਰ ਹੁਣ ਉਹ ਸੱਚਮੁੱਚ ਬਦਲ ਚੁੱਕਿਆ ਹੋਵੇ, ਕੀ ਤੁਸੀਂ ਉਹਨੂੰ ਮਾਫ਼ ਕਰ ਦਿਓਗੇ? ਕੀ ਤੁਸੀਂ ਫਿਰ ਤੋਂ ਇੱਕ ਟੁੱਟਿਆ ਹੋਇਆ ਰਿਸ਼ਤਾ ਜੋੜਨ ਦੀ ਕੋਸ਼ਿਸ਼ ਕਰੋਗੇ? comment ਵਿੱਚ ਜ਼ਰੂਰ ਦੱਸਣਾ, ਕਿਉਂਕਿ ਹੋ ਸਕਦਾ ਹੈ ਤੁਹਾਡਾ ਜਵਾਬ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਹੋਣ ਤੋਂ ਬਚਾ ਦੇਵੇ, ਸਬਕ ਬਣ ਜਾਵੇ। ਜੇਕਰ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਦਿਲ ਛੂਹ ਲੈਣ ਵਾਲੀ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।